ਪਿੰਦਰ, ਸਾਰੇ ਸਿਆਪੇ ਦੀ ਜੜ ਇਹ ਹੀ ਓ।
ਚੱਲ ਆ ਤੂੰ ਮੇਰਾ।
ਮੰਮੀ, ਜੇ ਇਹਨੇ ਰਹਿਣਾ ਨਾ ਚੱਜ ਨਾਲ ਰਹੇ।
ਆ ਜਾ ਜਾ, ਕੰਮ ਕਰੋ ਆਪਣਾ ਜਾ ਕੇ।
ਕੰਮ ਕਰੋ ਇੱਥੇ।
ਡੈਡੀ, ਦੋ ਦਿਨ
ਤੈਨੂੰ ਕਹਿੰਦੇ ਰਹਿਣਾ ਤਾਂ ਸਵਾਦ ਨਾਲ ਰਹਿ ਲਓ ਇੱਥੇ।
ਦੋ ਕੁ ਦਿਨ ਵੇਹਨੇ ਆ।
ਨਾ ਆਪ ਵਸਣ ਦੀ ਤੇ ਨਾ ਸਾਡਾ ਘਰ ਵਸਣ ਦੇਣ ਡਈ ਏ।
ਨਾ ਨਾ ਤੇਰੀ ਮੈਂ ਪਿੰਦਰ ਤੋਂ ਗੁੱਤਨੀ ਜੀ ਪਟਾਈ ਤੇ ਮੇਰਾ ਵੀ ਨਾਂ ਜੱਸ ਨਹੀਂ ਆ।
ਐਸੇ ਗੱਲਾਂ ਕਰਕੇ ਤੁਸੀਂ ਆਪਣੇ ਸਹੁਰੇ ਨਹੀਂ ਵਸਦੇ, ਤਾਂ ਹੀ ਤਾਂ ਤੁਹਾਨੂੰ ਰੱਖਦੇ ਨਹੀਂ ਉੱਥੇ।
ਆਪਣੀ ਜ਼ੁਬਾਨ ਨੂੰ ਲਗਾਮ ਦੇ ਲੈ, ਮਾਰ ਦੇਣੀ ਤੇਰੇ ਮੈਂ ਇੱਕ।
ਨੀ ਬੱਸ ਕਰ, ਬੱਸ ਕਰ, ਠੰਡੀ ਰਹਿ, ਕੋਈ ਗੱਲ ਨਹੀਂ, ਆ ਲੈਣ ਦੇ ਟਾਈਮ ਵਧੀਆ ਜਿਹਾ, ਫੇਰ ਇਹਦਾ ਇਲਾਜ ਕਰਾਂਗੇ ਚੱਜ ਨਾਲ। ਆ ਟ੍ਰੇਲਰ ਵੇਖਿਆ ਈ ਤੇ ਫਿਲਮ ਅਜੇ ਬਾਕੀ ਆ, ਠੀਕ ਆ ਨਾ? ਆਪਣੇ ਦਿਮਾਗ 'ਚ ਬਿਠਾ ਲਾ ਗੱਲਾਂ ਸਾਰੀਆਂ ਤੇ ਚੰਗੀ ਤਰ੍ਹਾਂ ਸੋਚ ਲਾ ਕਿ ਤੇਰਾ ਹਾਲ ਗਾੜੀ ਗਾੜੀ ਕੀ ਹੋਣਾ ਵਾ, ਪਛਤਾਏਂਗੀ ਵੇਲੇ ਨੂੰ, ਠੀਕ ਆ ਨਾ?
ਜਿਹੜੀਆਂ ਗੱਲਾਂ ਮੇਰੀ ਮਾਂ ਨੇ ਕਹੀਆਂ ਨਾ, ਆਪਣੇ ਦਿਮਾਗ 'ਚ ਬਿਠਾ ਕੇ ਰੱਖੀਂ ਹੁਣ, ਤੇ ਆਪਣੀ ਜ਼ੁਬਾਨ ਨੂੰ ਆਪਣੇ ਮੂੰਹ ਦੇ ਵਿੱਚ ਹੀ ਰੱਖੀਂ, ਤੇ ਬਹੁਤੀ ਚਲਾਕ ਬਣਨ ਦੀ ਕੋਸ਼ਿਸ਼ ਨਾ ਕਰ, ਤੇਰੇ ਤੋਂ ਵੱਧ ਹੀ ਆ ਮੈਂ।
ਡੈਡੀ, ਤਾਂਹ ਉੱਠੋ।
ਉਹ ਹੁਣ ਕੀ ਨਵਾਂ ਸਿਆਪਾ ਪੈ ਗਿਆ ਵਾ?
ਆਹ ਵੇਖ ਲਓ ਇਹਨਾਂ ਦੇ ਕੰਮ।
ਕੀ ਹੋਇਆ ਵਾ?
ਆਉਂਦਿਆਂ ਤੇ ਨਾ ਲੜਨ ਡੈ ਪਈਆਂ ਨੇ।
ਯਾਰ, ਕੀ ਬੰਦਾ ਕਰੇ ਟੱਬਰ ਦਾ, ਹੈਂ? ਇਹ ਰਲ ਕੇ ਬਹਿ ਨਹੀਂ ਸਕਦੇ 10 ਮਿੰਟ ਕਿਤੇ?
ਓਏ, ਉਹਦੇ ਮਾਂ ਪਿਓ ਨੇ ਕੱਪੜਿਆਂ ਦੇ ਪੈਸੇ ਦਿੱਤੇ ਐ।
ਆਹੋ।
ਮੈਂ ਤੇ ਲੈ ਕੇ ਰਾਜ਼ੀ ਨਹੀਂ।
ਹੈਂ?
ਉਹਨਾਂ ਫਿਰ ਵੀ ਪਰਦੇ ਨਾਲ ਨੂੰ ਦੇ ਤੇ।
ਅੱਛਾ।
ਤੇ ਜੇ ਉਹਨੇ ਫੜਾਏ ਆ ਮੰਮੀ ਨੂੰ, ਤੇ ਮੰਮੀ ਅੱਗੋਂ ਡਏ ਆ ਵੀ ਘੱਟ ਐ।
ਹੈਂ? ਦੱਸ, ਉਹਨਾਂ ਨੇ ਕੀਤੇ ਸੀ? ਜੇ ਉਹਨਾਂ ਦਿੱਤੇ ਥੋੜੇ ਬਹੁਤੇ ਤੇ ਕੋਈ ਗੱਲ ਨਹੀਂ ਗੀ।
ਉਹ ਭਲਾ ਤੁਸੀਂ ਐਡੇ ਗਿਰ ਗਏ ਹੋ? ਨਾਲੇ ਉਲਟਾ ਉਹਦਾ ਨਾਂ ਲਾਉਣ ਡਏ ਆ ਵੀ ਜੱਸ ਦੇ ਚਪੇੜ ਮਾਰੀ ਏ।
ਇਹਨਾਂ ਨਾ ਮਾਵਾਂ ਧੀਆਂ ਨੂੰ ਲਿਆ ਇੱਥੇ, ਜਾ ਭੱਜ ਕੇ।
ਪਰ ਡੈਡੀ, ਆਹ ਕੰਮ ਥੋੜਾ ਇਹਨਾਂ ਦੇ ਕਰਨ ਵਾਲੇ।
ਉਹ ਇੱਥੇ ਲੈ ਆਏਗਾ ਤੇ ਗੱਲ ਮੁੱਕਣੀ ਆ।
ਇਹਨਾਂ ਨੂੰ ਤਾਂ ਕਦਰ ਹੀ ਨਹੀਂ ਪੈਸੇ ਦੀ, ਉੱਥੇ ਪੈਸੇ ਸੁੱਟੇ ਨਾ ਥੱਲੇ।
ਯਾਰ, ਇਹਨਾਂ ਦਾ ਹੋ ਗਿਆ ਦਿਮਾਗ ਖਰਾਬ।
ਆ ਜੱਸ ਨੂੰ ਨਾ ਕੱਢੋ ਇਹਦੇ ਪਿੰਡ।
ਇਹਨੇ ਸਾਡਾ ਵੀ ਘਰ ਦਾ ਬੇੜਾ ਗਰਕ ਕਰ ਦੇਣਾ।
ਏਦਾਂ ਡੈਡੀ ਨਾ ਇਹਨੇ ਆਪ ਵਸਣਾ, ਨਾ ਉਹਨੂੰ ਵਸਣ ਦੇਣਾ ਇੱਥੇ।
ਲੱਗਣ ਡਈ ਕਹਾਣੀ ਇਹੋ ਜਿਹੀ ਮੈਨੂੰ ਵੀ।
ਕਸੂਰ ਸਾਰਾ ਵੇਖੋ ਮੰਮੀ ਦਾ ਹੀ ਨਿਕਲਣਾ ਤੇ।
ਮੈਂ ਤੇ ਯਾਰ ਬੜਾ ਪਰੇਸ਼ਾਨ ਹੋ ਗਿਆ ਹਾਂ।
ਮੈਂ ਲਿਆਉਣਾ ਤੇ ਚੰਗੀ ਤਰ੍ਹਾਂ ਗੱਲ ਕਰੋ।
ਉਹ ਜਾ ਲਿਆ, ਇਹਨਾਂ ਦੇ ਘਰ ਦਾ ਬੇੜਾ ਗਰਕ ਕਰ ਦੇਣਾ ਵਾ ਨੇ। ਹੈ ਕੋਈ ਗੱਲ ਕਰਨ ਵਾਲੀ?
ਆਜੋ, ਆਜੋ ਹੁਣ।
ਇਧਰ ਆ ਮਾਵਾਂ ਧੀਆਂ ਤੁਸੀਂ ਦੋਵੇਂ ਜਣੀਆਂ। ਹੁਣ ਕੀ ਹੋ ਗਿਆ ਵਾ?
ਕੀ ਹੋ ਗਿਆ ਵਾ?
ਕਿਉਂ ਨਹੀਂ ਜੀਣ ਦੇਣੀ ਨੂੰਹ ਆਪਣੀ ਨੂੰ ਤੂੰ?
ਅਸੀਂ ਕੀ ਕਿਹਾ ਵਾ ਡੈਡੀ ਜੀ ਉਹਨਾਂ ਨੂੰ?
ਹੈਂ?
ਬੱਲੇ, ਕੁਝ ਕਿਹਾ ਹੀ ਨਹੀਂ ਤੇ।
ਆਹ ਜਿਹੜਾ ਗੂੰਗਾ ਜਿਹਾ ਵਾ ਨਾ, ਇਹ ਸਾਰਾ ਡਿਆ ਈ ਬੇੜਾ ਗਰਕ ਕਰਨ। ਹੈਂ? ਕੀ ਕਹਿਤਾ ਵਾ? ਤੂੰ ਹੀ ਦੱਸ ਦੇ।
ਉਹ ਮੰਮੀ, ਉਹਨੇ ਇਹਦੇ ਚਪੇੜ ਚਪੂੜ ਕੋਈ ਨਹੀਂ ਮਾਰੀ, ਮੈਨੂੰ ਪਤਾ ਉਹਦਾ। ਤੇ ਇਹਦਾ ਵੀ ਪਤਾ ਮੈਨੂੰ।
ਅੱਛਾ, ਮੇਰੀ ਧੀ ਬੋਲਦੀ ਆ।
ਦੇਖ ਲਓ ਮੰਮੀ, ਮੇਰੇ ਮੂੰਹ ਦੇ ਤੇ ਚਪੇੜ ਮਾਰੀ, ਜੇ ਮੈਂ ਚੁੱਪ ਕਰ ਗਈ ਤਾਂ ਫਿਰ ਇਹਦਾ ਮਤਲਬ ਇਹ ਥੋੜੀ ਹੈ ਕਿ ਉਹਨੇ ਹੁਣ ਮੈਨੂੰ
ਨਹੀਂ, ਮੇਰੀ ਗੱਲ ਸੁਣ, ਚਪੇੜ ਮਾਰ
ਇਹ ਦੱਸੋ, ਚਪੇੜ ਖਾਣ ਵਾਲੀ ਹੈਗੀ ਏ?
ਤੇ ਮੇਰੀ
ਜੇ ਮਾਰੀ ਨਹੀਂ ਤੇ ਅੱਗੋਂ ਹੋਰ ਮਾਰਨੀ ਆ।
ਇਹ ਤੇ 20 ਨੂੰ ਚਪੇੜਾਂ ਨਾਲ ਮਾਰ ਕੇ ਰੱਜੇ।
ਵੇਖਾਂ ਪਿਓ
ਦੇਖ ਲਓ ਮੰਮੀ, ਕਿੱਦਾਂ ਰਲ ਗਏ ਆ ਸਾਰੇ ਜਣੇ।
ਤੁਸੀਂ ਨਾ ਹੋਵੋ ਮੇਰੀ ਧੀ ਵੱਲ, ਮੈਂ ਹੈਗੀ ਉਹਦੇ ਵੱਲ, ਠੀਕ ਆ ਨਾ? ਜਿੰਦੀ ਜਾਗਦੀ ਅਜੇ ਮੈਂ।
ਪਿੰਦਰ, ਮੇਰੀ ਸੁਣ ਲੈ ਗੱਲ, ਜੇ ਤੇ ਪੁੱਤ ਆਪਣਾ ਘਰ ਵਸਾਉਣਾ ਵਾ ਨਾ, ਤੇ ਇਹਨੂੰ ਗਾੜੀ ਲਾ ਕੇ ਤੋਰ ਉੱਥੇ।
ਕਿਉਂ ਤੋਰ?
ਆਪ ਇੱਥੇ ਬੈਠੀ ਹੈ ਤੇ ਉਹਨੂੰ ਵੀ ਤੋਰੇਗੀ ਉੱਥੇ।
ਇਹਨੇ ਸਾਰਿਆਂ ਦਾ ਜੀਣਾ ਹਰਾਮ ਕੀਤਾ ਇੱਥੇ ਹੈ।
ਜਾ ਕੇ ਨਾ ਉਹਦੀ ਜ਼ੁਬਾਨ ਬੰਦ ਕਰ ਕਹਿੰਦੀ ਹੈ ਤੂੰ ਕਿੱਦਾਂ ਜ਼ੁਬਾਨ ਚਲਾਉਂਦੀ ਆ।
ਨਾ ਬਹਿੰਦੀ ਨਾ ਬਹਿਣ ਦਿੰਦੀ ਕਿਸੇ ਨੂੰ ਇਹ।
ਤੈਨੂੰ ਆਪਾਂ ਦੇਖਦੀਆਂ ਵਾ, ਮੇਰੀ ਧੀ ਤੇ ਤੇਰਾ ਜ਼ੋਰ ਚੱਲ ਜਾਂਦਾ ਵਾ ਵੀ ਉਹਦੀ ਏਡੀ ਜ਼ੁਬਾਨ ਵਾ, ਕਦੇ ਸੁਣੀ ਵੀ ਹੈਗੀ ਆ ਤੂੰ?
ਉਹ ਮੰਮੀ ਇਹਦੀ ਘੱਟ ਹੈ, ਉੱਥੇ ਜਾ ਕੇ ਬੋਲਦੀ ਸੀ।
ਮੈਂ ਕੀ ਕਿਹਾ ਵਾ ਤੇਰੀ ਘਰ ਵਾਲੀ ਨੂੰ? ਉੱਥੇ ਇੰਨਾ ਬੋਲਦੀ ਸੀ ਉਹ ਤੇ ਮੇਰੀ ਬੇਇੱਜ਼ਤੀ ਕਰਾ ਕੇ ਲਿਆਂਦੀ, ਸਗੋਂ ਮੈਂ ਫੇਰ ਨਹੀਂ ਬੋਲੀ ਡੈਡੀ ਜੀ ਕੁਛ ਵੀ।
ਉਹ ਕੁੜੀਏ ਗੱਲ ਸੁਣ ਲੈ, ਤੂੰ ਤਾਂ ਇੱਥੇ ਜ਼ੁਬਾਨ ਨੀ ਮੂੰਹ 'ਚ ਪਾਉਂਦੀ ਤੇ ਉੱਥੇ ਪਾਈ ਹੋਊਗੀ।
ਡੈਡੀ ਜਾਂਦੇ ਵੀ ਨਾ ਗੱਡੀ 'ਚ ਭਾਜੀ ਨਾਲ ਲੜਦੀ ਗਈ, ਲੜਦੀ ਗਈ।
ਵੇਖਾਂ ਹਾਂ।
ਇਹਦਾ ਤਾਂ ਯਾਰ ਕੰਮ ਹੀ ਉਹ ਆ। ਇੰਦਰ, ਇਸ ਤਰ੍ਹਾਂ ਸਿਆਪਾ ਨਹੀਂਗਾ ਮੁੱਕਣਾ। ਇਹਦੀ ਬਾਂਹ ਫੜ, ਇਹਨੂੰ ਇਹ ਸੋਹਣੇ ਛੱਡ ਕੇ ਆ, ਫੜ।
ਕਿਉਂ ਫੜ? ਕੀ ਗੱਲ ਵਾ?
ਮੰਮੀ ਵੇਖ ਲਓ,
ਤੁਹਾਨੂੰ ਮੈਂ ਦੱਸਾਂ।
ਵਾਧੂ ਆ ਮੇਰੀ ਧੀ।
ਧੱਕੇ ਮਾਰ ਮਾਰ ਕੇ
ਮੈਂ ਨੀ ਜਾਣਾ
ਮੰਮੀ,
ਕੱਢਣ ਡਏ ਆ
ਤੇਰਾ।
ਮੰਮੀ ਪਰਾਂ ਹੋ ਤੁਸੀਂ
ਘਰੋਂ ਮੈਨੂੰ।
ਮੈਂ ਨਹੀਂ ਜਾਂਦੀ।
ਇੱਧਰ ਆ।
ਚੱਲ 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 ਚੱਲ
ਆਹੋ
ਛੱਡੋ ਮੈਨੂੰ, ਮੇਰਾ ਵੀ ਓਨਾ ਹੀ ਹਿੱਸਾ ਵਾ ਘਰ ਦੇ ਵਿੱਚ। ਮੰਮੀ ਰੋਕੋ ਇਹਨਾਂ ਨੂੰ, ਵੇਖ ਲਓ।
ਹੱਦ ਹੋ ਗਈ ਆ।
ਉਹ ਮੰਮੀ ਤੁਸੀਂ ਇਹਨਾਂ ਨੂੰ ਵਿਗਾੜਨ ਦੇ
ਚੱਲ ਚੱਲ ਚੱਲ। ਮੇਰੀ
ਆਹ ਵੇਖ ਲਓ, ਧੱਕੇ
ਆ,
ਸੁਣ ਲੈ ਗੱਲ, ਤੂੰ ਘਰ
ਮਾਰਨ ਡਏ ਆ।
ਪਰਾਂ ਹੋ ਤੁਸੀਂ।
ਦਾ ਬੇੜਾ ਗਰਕ ਕਰੂ, ਤੈਨੂੰ ਦੱਸਾਂ ਗੱਲ।
ਪਰੇ ਹੋ ਜਾ। ਆਹੋ ਮੇਰੀ ਧੀ ਆ।
ਤੇਰੀ ਧੀ ਆ ਤੇਰੀ ਇਹ।
ਵੇਖ ਲਓ ਡੈਡੀ।
ਆਹੋ ਕਿੱਦਾਂ ਮਗਰ ਹੀ ਪੈ ਗਏ ਆ।
ਇਹਨੂੰ ਕਹਿ ਮਾਰਨਾ ਬਹਿ ਇੱਥੇ ਫਿਰ।
ਨਖੱਤੇ ਨਾ ਹੋਣ ਤੇ ਜਾ ਦਫਾ ਹੋ ਜਾ ਕੇ, ਮੈਂ ਨਹੀਂ ਜਾਣ ਦੇਣੀ।
ਧੀ ਆ ਤੇਰੀ ਇਹ। ਇੰਦਰ, ਸਾਰੇ ਸਿਆਪੇ ਦੀ ਜੜ ਇਹ ਹੀ ਓ।
ਚੱਲ ਆ ਤੂੰ ਮੇਰਾ ਪੁੱਤ।
ਮੰਮੀ ਜੇ ਇਹਨੇ ਰਹਿਣਾ ਨਾ ਚੱਜ ਨਾਲ ਰਹੇ।
ਉਹ ਜਾ ਜਾ ਕੰਮ ਕਰੋ ਆਪਣਾ ਜਾ ਕੇ।
ਕੰਮ ਕਰੋ ਇੱਥੇ।
ਚੱਲ ਆ ਤੂੰ।
ਡੈਡੀ ਦੋ ਦਿਨ ਵਿਹਲੇ ਆ,
ਇਹਨੂੰ ਕਹਿ ਜੇ ਰਹਿਣਾ ਤਾਂ ਸਵਾਦ ਨਾਲ ਰਹਿ ਫੇਰ ਇੱਥੇ।
ਵਿਹਲੇ ਕਹੀਂ ਥਾਂ ਦੇ। ਚੱਲ ਚੱਲ
ਦੋ ਕੁ ਦਿਨ ਵਿਹਲੇ ਆ।
ਨਾ ਆਪ ਵਸਣ ਦੀ ਤੇ ਨਾ ਸਾਡਾ ਘਰ ਵਸਣ ਦੇਣ ਦੀ ਏ।
ਜੇ ਹਟ ਗਿਆ ਠੀਕ ਆ, ਨਹੀਂ ਆਪ ਛੱਡ ਕੇ ਇਹਨਾਂ ਨੇ ਤੇ ਭਾਜੀ ਨੂੰ ਫੋਨ ਕਰ ਦੇਣਾ।
ਓਏ ਆਪ ਛੱਡਣਾ ਜਾਣਾ ਪੈਣਾ ਇਹਨੂੰ।
ਆ ਜਾ ਮੇਰੀ ਧੀ, ਇੱਥੇ ਬਹਿ ਤੂੰ।
ਮੰਮੀ ਇੰਨੀ ਬੇਇੱਜ਼ਤੀ ਮੇਰੀ, ਦੱਸੋ।
ਚੱਲ ਕੋਈ ਗੱਲ ਨਹੀਂ ਪੁੱਤ, ਮੇਰੇ ਤੇ ਅੱਗੇ ਜੀ ਨੂੰ ਕੁਛ ਹੋ ਜਾਣ ਡਿਆ ਵਾ। ਮੇਰੀ ਧੀ ਕਿਹੜੀ ਵਾਧੂ ਆ ਵਿਚਾਰੀ ਹੈ, ਇਹ ਤੇ ਇੱਕ ਪਾਸੇ ਹੋ ਗਿਆ ਸਾਰਾ ਟੱਬਰ।
ਪਿੰਦਰ ਤਾਂ ਹੈ ਹੀ ਸੀ ਉਹਦੇ ਵੱਲ ਤਾਂ ਡੈਡੀ ਨੂੰ ਵੀ ਕਰ ਲਿਆ ਨਾਲ ਹੀ, ਪਤਾ ਨਹੀਂ ਕੀ ਖਵਾ ਦਿੱਤਾ ਵਾ ਉਹਨੇ, ਸਾਰਾ ਟੱਬਰ ਹੀ ਉਹਦੇ ਵੱਲ ਦਾ ਹੋ ਗਿਆ ਵਾ।
ਚੱਲ ਕੋਈ ਨਹੀਂ, ਰੋ ਨਾ ਰੋ ਨਾ, ਛੱਡਦੀ ਤੇ ਮੈਂ ਵੀ ਨੀ ਇਹਨੂੰ ਲੈਣੀ ਕਿਸ ਥਾਂ ਦੀ, ਕਿਹੜੇ ਵੇਲੇ ਸਾਡੇ ਘਰ ਆ ਗਈ ਆ। ਕੋਈ ਗੱਲ ਨਹੀਂ,
ਇਹਦੀ ਵਜ੍ਹਾ ਨਾਲ ਹੀ ਸਾਰੇ ਪਵਾੜੇ ਪਏ ਆ, ਨਹੀਂ ਤਾਂ ਅੱਗੇ ਕਿਹੜਾ ਮੈਂ ਇੱਥੇ ਰਹਿੰਦੀ ਨਹੀਂ ਸੀ, ਦੱਸੋ।
ਕੋਈ ਨਹੀਂ ਪੁੱਤ, ਕੋਈ ਗੱਲ ਨਹੀਂ, ਚੁੱਪ ਕਰ ਜਾ ਤੂੰ। ਤੇਰੀ ਮਾਂ ਜਿੰਦੀ ਜਾਗਦੀ ਆ ਨਾ ਅਜੇ। ਇਹਨੂੰ ਕਲੈਣੀ ਅੰਤਰੀ 7000 ਦੇਤਾ ਤਾਂ ਵੀ ਸਾਡੀ ਬੇਇੱਜ਼ਤੀ ਕਰਾਤੀ। ਚੰਗਾ ਹੁੰਦਾ ਨਾ ਹੀ ਦਿੰਦੀਆਂ, 7000 ਹੀ ਰੱਖ ਲੈਂਦੀਆਂ। ਅੰਤਰੀ ਇੰਨੀ ਬੇਇੱਜ਼ਤੀ ਹੁਣ ਕਿ ਥੁੜਿਆ ਸੀਗਾ ਹੈ।
ਛੱਡਣੀ ਨਹੀਂ ਹੁਣ ਮੈਂ ਵੀ ਇਹ, ਮੇਰਾ ਤਾਂ ਦਿਲ ਕਰਦਾ ਇਹਨੂੰ ਹੁਣੇ ਹੀ ਮਾਰ ਦਵਾਂ।
ਤੇ ਮੇਰਾ ਕਿਹੜਾ ਜੀ ਰੱਖਣ ਨੂੰ ਕਰਨ ਡਿਆ ਵਾ? ਮੇਰਾ ਵੀ ਜੀ ਕਰਨ ਡਿਆ ਵੀ ਗਲੋਂ ਫੜ ਕੇ ਇਹਨੂੰ ਬਾਹਰ ਕੱਢ ਕੇ ਆਵਾਂ।
ਮੰਮੀ ਮੈਂ ਤਾਂ ਬਿਲਕੁਲ ਬਰਦਾਸ਼ਤ ਨਹੀਂ ਹੋਣ ਡਈ, ਮੇਰੇ ਪਿਓ ਦੇ ਸਾਹਮਣੇ ਮੈਨੂੰ ਗਲਤ ਸਾਬਤ ਕਰਨ ਡਈ ਆ ਇਹ।
ਕੋਈ ਨਹੀਂ ਪੁੱਤ, ਮੇਰੇ ਕੋਲ ਕਿਹੜੀ ਬਰਦਾਸ਼ਤ ਹੋਣ ਡਈ ਆ। ਮੇਰਾ ਤਾਂ ਜੀ ਕਰਨ ਡਿਆ ਕੁੱਤੋਂ ਫੜ ਕੇ ਬਾਹਰ ਕੱਢਦਾ। ਫਿਕਰ ਨਾ ਕਰ ਤੂੰ, ਠੀਕ ਆ ਨਾ? ਇਹ ਪਿੰਦਰ ਨੂੰ ਗੱਲਾਂ ਦੱਸਦੀ ਆ ਨਾ, ਮੈਂ ਇਹੋ ਜਿਹੀ ਦੀ ਹਾਲਾਤ ਕਰ ਦੇਣੇ ਆ ਨਾ, ਇਹ ਪਿੰਦਰ ਨੂੰ ਦੱਸਣ ਜੋਗੀ ਵੀ ਨਾ ਰਹੂਗੀ, ਵੇਖੀ ਸਹੀ।
ਦੇਖ ਲਓ ਮੰਮੀ, ਉਹ ਵੀ ਕਿੱਦਾਂ ਮਗਰ ਲੱਗਾ ਇੱਕਦਮ, ਕਹਿੰਦਾ ਹਾਂ ਇੰਨੇ ਚਪੇੜ ਨਹੀਂ ਮਾਰੀ ਹੋਣੀ। ਦੇਖ ਲਓ ਇੰਨਾ ਯਕੀਨ ਹੋ ਗਿਆ ਵਾ ਕੱਲ ਦੀ ਆਈ ਤੇ ਆਪਣੀ ਭੈਣ ਤੇ ਨਹੀਂ ਯਕੀਨ ਹੈਗਾ ਜਿਹੜੀ ਨਾਲ ਰਹਿੰਦੀ ਸੀਗੀ ਇਹਦੇ।
ਆਹੋ ਨੀ ਭੈਣ ਤੇ ਨਹੀਂ ਕਰਦਾ ਤੇ ਮਾਂ ਤੇ ਕਿਹੜਾ ਕਰਦਾ ਵਾ? ਅੱਖਾਂ ਕੱਢ ਕੱਢ ਬੋਲਦਾ ਵਾ ਗਾੜੀ, ਗੂੰਗਾ ਜਿਹਾ। ਓਦਾਂ ਤੇ ਕੂੰਦਾ ਨਹੀਂ ਹੁੰਦਾ, ਤੇਰੇ ਮੂੰਹ 'ਚ ਵੀ ਜ਼ੁਬਾਨ ਆ ਗਈ ਆ ਹੁਣ ਹੈ। ਵੇਖਿਆ ਕਿੱਦਾਂ ਗੱਲਾਂ ਕਰਦਾ ਵਾ?
ਕੀ ਪਤਾ ਕੀ ਖਿਲਾਤਾ ਵਾ ਇਹਨੂੰ।
ਖਵਾਲਤਾ ਇਹਨੂੰ, ਕਿੱਡੀ ਪੁਆੜੇ ਦੀ ਜੜ ਵਾ। ਕੱਲ ਅਜੇ ਵਿਆਹੀ ਆਈ ਤੇ ਸਿਆਪੇ ਪਾ ਵੀ ਦਿੱਤੇ ਸਾਡੇ ਘਰ ਦੇ ਵਿੱਚ, ਤੇ ਮੈਂ ਤੇ ਨਹੀਂ ਰਹਿਣ ਦੇਣੀ ਇਸ ਘਰ ਦੇ ਵਿੱਚ। ਕੋਈ ਨਹੀਂ ਪੁੱਤ, ਤੂੰ ਹਿੰਮਤ ਨਾ ਹਾਰ, ਮਾਂ ਤੇਰੀ ਤੇਰੇ ਨਾਲ ਵਾ।
ਉਹ ਤੇ ਮੈਨੂੰ ਕੱਢਣ ਤੇ ਆਏ ਆ ਕਿ ਇਹਨੂੰ ਕੱਢ ਦੇਣਾ ਮੈਂ ਇੱਥੋਂ, ਮੈਨੂੰ ਭੇਜ ਕੇ ਖੁਸ਼ ਰਹਿਣਾ ਮੈਨੂੰ ਲੱਗਦਾ ਇਹਨਾਂ ਨੇ।
ਤੂੰ ਕਾਹਨੂੰ ਫਿਕਰ ਕਰਨੀ ਆ? ਕੀ ਪਤਾ ਕਿੰਨੇ ਨਿਕਲਣਾ ਇਸ ਘਰ ਦੇ ਵਿੱਚੋਂ ਤੇ ਕਿੱਦਾਂ ਨਿਕਲਣਾ ਵਾ। ਇਹ ਮੇਰੇ ਦਿਮਾਗ ਵਿੱਚ ਪਲਾਨ ਆਉਣ ਡਿਆ ਪਏ ਆ। ਇਹਨੂੰ ਤੇ ਮੈਂ ਮੱਤ ਦਊਂਗੀ ਨਾ ਚੱਜ ਨਾਲ ਜਰਾ ਕੁ, ਜਿਹੜੀ ਇਹ ਬਣ ਠਣ ਕੇ ਬਹਿਣ ਡਈ ਵੀ ਸਭ ਕੁਝ ਮੈਂ ਸਾਂਭ ਲੂੰਗੀ। ਮੈਂ ਸਾਂਭਣ ਦਿੰਦੀ ਆ? ਮੈਂ ਏਡੀਆਂ ਰੀਝਾਂ ਨਾਲ ਬਣਾਇਆ ਘਰ ਸਾਰਾ।
ਮੈਂ ਵੀ ਤੁਹਾਡੇ ਨਾਲ ਹੀ ਆ, ਜੋ ਜੋ ਕਰਨਾ ਵਾ ਮੈਨੂੰ ਵੀ ਦੱਸਿਓ, ਇਹਨੂੰ ਚੰਗਾ ਸਬਕ ਸਿਖਾਵਾਂਗੇ।
ਨਹੀਂ, ਰਲ ਕੇ ਕਰਾਂਗੇ, ਕੱਲੀ ਨੇ ਮੈਂ ਕੀ ਕਰਨਾ ਵਾ, ਠੀਕ ਆ ਨਾ? ਤੂੰ ਬਸ ਸਾਥ ਦੇਈ ਜਾ ਤਗੜੀ ਹੋ ਕੇ ਮੇਰਾ।
ਹਾਂ।
ਵੇਖੀ ਸਹੀ, ਜਿਹੜੇ ਪੈਰੀਂ ਆਈ ਆ ਨਾ, ਉਸੇ ਪੈਰੀਂ ਬਾਹਰ ਜਾਊਗੀ ਇਹ।
ਨਹੀਂ ਨਹੀਂ, ਮੈਂ ਨਾਲ ਹੀ ਆ ਤੁਹਾਡੇ।
ਫਿਕਰ ਨਾ ਕਰ ਤੂੰ।
ਕੋਈ ਗੱਲ ਨਹੀਂ, ਮੈਨੂੰ ਦੱਸ ਦੇਣਾ ਪਤਾ ਹੁਣ।
ਆਹੋ, ਚੱਲ ਮੈਂ ਚਾਹ ਬਣਾ ਕੇ ਲਿਆਵਾਂ ਘੁੱਟ। ਇੱਥੇ ਬਹਿ ਮੇਰੀ ਧੀ, ਰੋਈ ਨਾ ਹੁਣ।
ਲੈ ਆਓ।
ਫੁੱਲਾਂ ਵਰਗੀ ਮੇਰੀ ਧੀ ਆ, ਕਿੱਦਾਂ ਰੋਲ ਕੇ ਰੱਖਤੀ ਨਖੱਤਿਆਂ ਨੇ। ਤੇ ਕੋ ਮਰ ਜਾਣੇ ਜਿਹੜੇ ਵਸਣ ਨਹੀਂ ਦਿੰਦੇ, ਉਹਨਾਂ ਨੂੰ ਭੱਲ ਨਹੀਂ ਪਚਦੀ ਵੀ ਏਡੀ ਸੋਹਣੀ ਸੁਨੱਖੀ ਆ, ਹੈਂ, ਕਿੰਨਾ ਦਾਜ ਲੈ ਕੇ ਆਈ ਆ, ਕੋਈ ਸ਼ਰਮ ਨਹੀਂ ਨਖੱਤਿਆਂ ਨੂੰ ਕਿਤੇ, ਵਿਚਾਰੀ ਨੂੰ ਰੋਲ ਹੀ ਦਿੱਤਾ ਵਾ। ਕੋਈ ਨਹੀਂ ਪੁੱਤ, ਤੂੰ ਬਹਿ ਇੱਥੇ, ਮੈਂ ਤੇਰੀ ਚਾਹ ਲਿਆਵਾਂ, ਠੀਕ ਆ?
ਲੈ ਆਓ।
ਮੰਮੀ ਜੀ। ਉਹ
ਆ ਗਿਆ ਪੁੱਤ?
ਹਾਂਜੀ। ਮੈਂ ਆਇਆ ਤੇ ਮੈਨੂੰ ਵਾਹਵਾ ਟਾਈਮ ਹੋ ਗਿਆ, ਮੈਂ ਕਿਹਾ ਚੱਲ ਕੱਪੜੇ ਚੇਂਜ ਕਰਕੇ ਪਾਣੀ ਪੀ ਕੇ ਫੇਰ ਹੀ ਜਾਣਾ ਮੰਮੀ ਕੋਲ।
ਕਦੋਂ ਕੁ ਆਇਆ ਵਾ? ਅੱਛਾ ਅੱਛਾ, ਠੀਕ ਵਾ।
ਹਾਂਜੀ।
ਹੋਰ ਸੁਣਾ ਜੱਸ?
ਉਹ ਨਹੀਂ ਮੰਮੀ ਆਈ, ਉਹਦੀਆਂ ਤੁਸੀਂ ਗੱਲਾਂ ਛੱਡੋ।
ਆਹ ਫੇਰ ਨਹੀਂ ਆਈ?
ਆਹੋ।
ਹਾਂ, ਕੀ ਆਂਦੀ ਹੁਣ?
ਹੁਣ ਉਹਨੇ ਕੀ ਕਹਿਣਾ ਵਾ, ਉਹ ਤੇ ਸਿਆਪਾ ਪਾਉਣੀ ਆ ਕਿ ਬਹੁਤ ਵੱਡੀ।
ਹੂੰ। ਕਿਉਂ?
ਕੁਛ ਨਹੀਂ ਮੰਮੀ, ਕੁੜੀ ਨੂੰ ਲੈਣ ਗਏ ਸੀ, ਠੀਕ ਆ ਨਾ, ਨਵ ਨੂੰ, ਤੇ ਉੱਥੇ ਵੀ ਇਹਨੇ ਛੱਤੀ ਛੱਤੀ ਗੱਲਾਂ ਕੀਤੀਆਂ।
ਹਾਂ। ਨਾ ਉਹਨਾਂ ਨੂੰ ਕੀਤੀਆਂ ਕਿ ਸਾਨੂੰ ਕੀਤੀਆਂ?
ਉਹਨਾਂ ਨੂੰ ਕੀਤੀਆਂ ਕਿ ਸਾਨੂੰ ਵੀ ਕੀ ਕਰਨਾ, ਮੈਨੂੰ ਕਿਹੜਾ ਗੱਲ ਕਰਨ ਦਿੰਦੀ ਆ ਉਹ ਕਿਤੇ।
ਕਿਹੜੀ ਗੱਲੋਂ? ਨਹੀਂ, ਉਹਨਾਂ ਨੂੰ ਕੀ ਆਂਦੀ?
ਉਹਨਾਂ ਨੂੰ ਕੀ ਕਹਿਣਾ, ਉਹਨਾਂ ਨੂੰ ਕਹਿੰਦੀ ਕਿ ਤੁਸੀਂ ਬਾਲਿਆਂ ਵਾਲੇ ਕਮਰੇ ਪਾਏ, ਇੱਥੇ ਏਸੀ ਨਹੀਂ ਹੈਗਾ, ਇੱਥੇ ਮੱਖੀਆਂ ਬੜੀਆਂ, ਤੁਸੀਂ ਜਾਲੀ ਵਾਲੇ ਬੂਹੇ ਲਵਾਓ।
ਹਾਂ। ਹਾਂ। ਹਾਏ।
ਕਈ ਕੁਛ ਤੇ ਉੱਤੇ ਸੁਣਾ ਕੇ ਆਈ ਇਹਨਾਂ ਨੂੰ।
ਦੱਸ, ਐਡੀ ਲੰਮੀ ਜ਼ਬਾਨ ਵਾ, ਅੱਜ ਪਹਿਲੀ ਵਾਰੀ ਗਈ ਉੱਥੇ।
ਮੰਮੀ ਥੋੜੀ ਲੰਮੀ ਹੈ, ਦੱਸ ਐ ਤੇਰੀ।
ਇਹਦਾ ਕੀ ਮਤਲਬ ਸੀ? ਇਹਨੇ ਉੱਥੇ ਰਹਿਣਾ ਸੀ ਜਾ ਕੇ? ਉਹ ਬਾਲਿਆਂ ਵਾਲੇ ਘਰ 'ਚ ਰਹਿਣ, ਉਹ ਮੱਖੀਆਂ 'ਚ ਰਹਿਣ, ਇਹਨੂੰ ਦੱਸ ਕੀ ਸੀਗਾ?
ਆਹ ਵੇਖ ਮੰਮੀ, ਕੱਲੀ ਕੱਲੀ ਉਹ ਕੁੜੀ ਆ, ਸਾਰਾ ਕੁਝ ਪਿੰਦਰ ਦਾ ਹੀ ਆ।
ਆਹ। ਆਹੋ।
ਤੇ ਫਿਰ ਆਪੇ ਜਦੋਂ ਮਰਜ਼ੀ ਅਗਲੇ ਬਣਾ ਲੈਣਗੇ, ਜੋ ਮਰਜ਼ੀ ਕਰਨਗੇ, ਇਹਨੂੰ ਕੀ ਤਕਲੀਫ?
ਆਹੋ, ਉਹ ਤੇ ਅਗਲੇ ਦੀ ਮਰਜ਼ੀ ਆ। ਆਹੋ, ਨਹੀਂ ਇਹ ਤੇ ਜ਼ਬਾਨ ਹੀ ਆ ਬਸ ਇਹਨਾਂ ਦੀ ਅੱਗੇ, ਹੋਰ ਤੇ ਕੱਖ ਨਹੀਂ ਆ। ਤੇ ਮਾਂ ਤੇਰੇ ਭੂਏ ਚੜਾਈ ਆ, ਉਹ ਵੀ ਨੀ ਕਿਤੇ ਰੋਕਦੇ ਵੀ ਆਪਣੀ ਜ਼ਬਾਨ ਨੂੰ ਫੰਦ ਲਾ ਤੇ ਏਦਾਂ ਨਾ ਬੋਲ ਤੂੰ, ਹੈਨਾ।
ਉਹ ਯਾਰ ਮੈਨੂੰ ਤੇ ਲੱਗਦਾ ਮਾਂ ਨੇ ਸਿਖਾਲ ਕੇ ਭੇਜੀ ਆ, ਉਹ ਤੇ ਮੈਨੂੰ ਕਹਿੰਦੀ ਏਦਾਂ ਏਦਾਂ ਕਰ, ਜਾ ਚੱਲ ਜਾ ਆਪਣੇ ਘਰ।
ਅੱਛਾ।
ਨਾ ਮੈਂ ਰੋਟੀ ਖਾਧੀ ਨਾ ਕੁਛ ਕੀਤਾ, ਹੁਣ ਰੋਟੀ ਖਾਧੀ ਜੇ।
ਅੱਛਾ, ਤੂੰ ਉਦੋਂ ਏਦਾਂ ਹੀ ਆ ਗਿਆ ਵਾ?
ਤੇ ਫਿਰ ਹੋਰ ਕੀ ਕਰਾਂ ਹੁਣ?
ਤੇ ਤੈਨੂੰ ਕਿਸੇ ਨੇ ਪੁੱਛਿਆ ਨੀ ਮੁੜ ਕੇ?
ਮੈਨੂੰ ਨਹੀਂ ਕਿਸੇ ਨੇ ਪੁੱਛਿਆ, ਡੈਡੀ ਕਹਿੰਦਾ ਸੀ ਉਹਦਾ, ਕਹਿੰਦਾ ਰੋਟੀ ਪਾਣੀ ਖਾ ਲਾ ਏਦਾਂ ਉਦਾਂ, ਤੇ ਹੁਣ ਡੈਡੀ ਦੇ ਕਹਿਣ ਦੇ ਉੱਤੇ ਗਿਆ ਮੈਂ, ਤੇ ਮੈਂ ਕੀ ਕਰਦਾ।
ਹਾਂ। ਦੱਸ।
ਬੜੀ ਜ਼ਬਾਨ ਲੰਮੀ ਆ ਮੰਮੀ ਉਹਦਾ ਤੇਰੀ ਨੂੰਹ ਦੀ।
ਕੱਖ ਨਹੀਂ ਹੋ ਸਕਦਾ।
ਮੇਰੇ ਤੇ ਹੱਥ ਜੁੜ ਗਏ ਆ ਉੱਥੇ, ਮੈਂ ਤੇ ਵੇਖਿਆ ਐਡੇ ਭਲੇ ਮਾਨਸੋ ਲੋਕ ਤੇ ਐਡੀ ਇਹ ਨਕੰਮੀ ਉੱਥੇ ਐਵੇਂ ਚਲੀ ਜੀ ਨੀਤ ਆਪਣੀ ਕਰਕੇ ਕਿ ਜਿੱਦਾਂ ਪਤਾ ਨਹੀਂ ਕਿਹੜੇ ਮਹਿਲ ਚੋਂ ਆਈ ਹੁੰਦੀ ਉੱਠ ਕੇ।
ਹੂੰ। ਦੱਸ, ਉਹਨਾਂ ਨੂੰ ਪਤਾ ਲੱਗ ਗਿਆ ਹੋਣਾ ਵਾ ਵੀ ਕਿਹੋ ਜਿਹਾ ਟੱਬਰ ਮਿਲ ਗਿਆ ਸਾਨੂੰ, ਹੈ।
ਸਾਰਾ ਕੁਝ ਪਤਾ ਲੱਗ ਗਿਆ ਹੋਣਾ ਵਾ ਕਿ।
ਤੇ ਦੱਸ, ਇਹ ਵਿਆਹੀ ਵਰੀ ਹੈਗੀ ਆ, ਤੂੰ ਆਪਣੇ ਆਪ ਨਾਲ ਮਤਲਬ ਰੱਖ, ਤੈਨੂੰ ਤਾਂ ਕੋਈ ਮਤਲਬ ਹੀ ਨਹੀਂ ਉਹਦੇ ਘਰ ਨਾਲ ਹੋਣਾ ਚਾਹੀਦਾ ਹੈ।
ਹੂੰ।
ਬਹੁਤ ਮਾੜੀ ਗੱਲ ਵਾ ਇਹਦੇ ਵਾਸਤੇ, ਐਡੀ ਲੰਮੀ ਜ਼ਬਾਨ ਰੱਖੀ, ਹਰ ਥਾਂ ਤੇ ਜਾ ਕੇ ਚਲਾਉਣ ਲੱਗ ਪੈਂਦੀ ਆ।
ਮੰਮੀ ਮੇਰੀ ਗੱਲ ਸੁਣੋ, ਨਾਲੇ ਪਤਾ ਨਹੀਂ ਨਵ ਨੇ ਪਰਦਾ ਰੱਖਿਆ ਕਿੱਦਾਂ ਕੀਤਾ ਕਿਵੇਂ ਕੀਤਾ, ਕਿਸੇ ਦੇ ਘਰ ਜਾ ਕੇ ਬੋਲਣ ਦਾ ਇਹਦਾ ਕੀ ਫਰਜ਼ ਵਾ ਨਾਲੇ?
ਕੋਈ ਫਰਜ਼ ਨਹੀਂ ਹੈਗਾ ਇਹਦਾ ਨਾ, ਉੱਥੇ ਇਹਦਾ ਕੋਈ ਮਤਲਬ ਨਹੀਂ ਆ।
ਕੋਈ ਫਰਜ਼ ਹੈਗਾ ਇਹਦਾ? ਤੇ ਫਿਰ
ਇੱਥੇ ਵੀ ਇਹੋ ਕੁਝ ਕਰਦੀ ਰਹਿੰਦੀ ਆ ਤੇ ਉੱਥੇ ਭਰਾ ਦੇ ਸਹੁਰੇ ਜਾ ਕੇ ਇਹੋ ਘਰ ਆਈ ਆ, ਹੈ।
ਆਹੋ, ਤੇ ਹੁਣ ਉਹਨਾਂ ਨੂੰ ਪਤਾ ਲੱਗ ਜਾਣਾ ਕਿ ਇਹ ਕੁੜੀ ਨੇ ਵਸਣ ਨਹੀਂ ਦੇਣਾ ਕੁੜੀ ਸਾਡੀ ਨੂੰ।
ਤੇ ਚੰਗੀ ਇਹੋ ਰਹਿ ਗਈ ਆ। ਉਹ ਤੇ ਗੱਲ ਵਾ।
ਜ਼ਬਾਨ ਆਪਣੀ ਦੱਸ ਆਈ ਜਾ ਕੇ। ਤੇ ਚੱਲ ਚੰਗਾ ਹੋਇਆ ਸਗੋਂ ਇੱਕ ਗੱਲੋਂ ਕਿ ਪਤਾ ਲੱਗ ਗਿਆ ਵੀ ਜ਼ਬਾਨਾਂ ਇਹਨਾਂ ਦੀਆਂ ਲੰਮੀਆਂ ਵਾ, ਕੱਲ ਨੂੰ ਕੋਈ ਸਾਨੂੰ ਤਾਂ ਨਾ ਕਹੂਗਾ।
ਦੱਸ ਹੀ ਜਾ ਕੇ। ਆਹੋ, ਮੈਨੂੰ ਤੇ ਇਹ ਹੀ, ਮੈਂ ਕਿਹਾ ਮੇਰੇ ਤੇ ਮੂੰਹ ਦੇ ਵਿੱਚੋਂ ਹੱਲੇ ਇਹ ਹੀ, ਮੈਂ ਕਿਹਾ ਚੱਲ ਤੂੰ ਬੈਗ ਪਾਕ ਕਰ ਤੇ ਚੱਲੀਏ ਆਪਾਂ ਘਰ ਨੂੰ। ਉਹ ਤੇ ਪਹਿਲਾਂ ਕਹਿੰਦੀ ਤੂੰ ਹੀ ਚੱਲ ਜੀ ਟਾਈਮ ਨਾਲ ਆਪਣੇ ਘਰ।
ਹਾਂ।
ਲੈ ਦੱਸ, ਮੈਂ ਕਿਹਾ
ਅੱਛਾ, ਇੱਥੋਂ ਤੱਕ। ਤੇ ਕੀ ਕਹਿੰਦੀ, ਮੈਂ ਨਹੀਂ ਜਾਣਾ?
ਨਹੀਂ ਜਾਣਾ ਉਹਨੇ, ਕਿੱਥੇ ਜਾਣਾ ਮੰਮੀ, ਉਹਨੇ ਨਹੀਂ ਆਉਣਾ, ਨਾ ਮੈਂ ਲੈ ਕੇ ਆਉਣੀ ਆ ਹੁਣ, ਠੀਕ ਹੈ ਨਾ?
ਹਾਂ, ਚੱਲ ਕੋਈ ਨਹੀਂ, ਵੇਖਦੇ
ਉਹ ਤੇ ਰਿਸ਼ਤੇਦਾਰੀ ਵੱਲ ਜਾਣਾ ਸੀ ਤੇ ਮੈਂ ਤਾਂ ਚਲ ਗਿਆ।
ਹਾਂ।
ਚਲੋ ਪਾਓ ਤੁਸੀਂ ਲੰਮੇ ਤੇ ਮੈਂ ਆ ਗਿਆ ਫਿਰ। ਡੈਡੀ ਕਿੱਥੇ ਆ?
ਉਹ ਵੀ ਇੱਥੇ ਬਾਹਰ ਹੀ ਹੋਣੇ ਆ।
ਚਲੋ ਮੈਂ ਆਉਣਾ।
ਲੈ ਦੱਸ ਹੈ, ਕਿੱਡੀ ਮਾੜੀ ਗੱਲ ਵਾ। ਇੱਥੋਂ ਚੰਗੀ ਭਲੀ ਜਾਂਦੀ ਆ ਤੇ ਜਾ ਕੇ ਵਿਟਰ ਜਾਂਦੀ ਆ। ਦੂਜੀ ਗੱਲ ਇਹ ਵੀ ਭਰਾ ਦੇ ਸਹੁਰੇ ਜਾ ਕੇ ਆਪਣਾ ਆਪ ਦੱਸ ਆਈ ਆ, ਕਮੇਡੀ ਛੱਟਣ ਵਾ। ਬਹੁਤੀਆਂ ਮਾੜੀਆਂ ਨੀਤਾਂ ਇਹਨਾਂ ਮਾਵਾਂ ਧੀਆਂ ਦੀਆਂ, ਕੁੱਖ ਨਹੀਂ ਹੋ ਸਕਦਾ। ਹੁਣ ਪਤਾ ਨਹੀਂ ਮੇਰੇ ਪੁੱਤ ਦਾ ਕੀ ਹੋਣਾ।
ਕਰਨ ਸਮਝ ਨਹੀਂ ਆਉਂਦੀ ਇਹਨੂੰ ਕਿੱਦਾਂ ਸਬਕ ਸਿਖਾਵਾਂ। ਤੇ ਦਿਲ ਕਰਦਾ ਮਾਰ ਹੀ ਦਵਾਂ ਇਹਨੂੰ। ਕਿਤੇ ਡੈਡੀ ਮੇਰੇ ਤੇ ਵੀ ਮੈਨੂੰ ਕਰਾਤਾ ਵਾ ਵੀ ਹਾਂ ਇੱਥੇ ਰਹਿਣ ਹੀ ਨਹੀਂ ਦੇਣਾ ਇਹਨੂੰ। ਕਿਤੇ ਮੰਮੀ ਨਹੀਂ ਆਉਂਦੇ, ਪਤਾ ਨਹੀਂ ਕਿੱਥੇ ਚਲ ਗਏ। ਆ ਜਾਓ ਜਲਦੀ, ਕਿਤੇ ਮੇਰਾ ਸਿਰ ਹੀ ਦੁਖਣੋਂ ਹਟ ਜੇ।
ਜੱਸ ਪੁੱਤ, ਲੈ ਚਾਹ।
ਆ ਗਏ ਆ, ਆ ਜਾਓ, ਮੈਨੂੰ ਅੱਗੇ ਨਹੀਂ ਚੈਨ ਆਉਣ ਡਿਆ ਵਾ।
ਆਹ ਲੈ ਫੜ, ਲੈਚੀਆਂ ਪਾ ਕੇ ਲੈ ਕੇ ਆਈ ਆ ਮੈਂ। ਪੀ ਮੇਰੀ ਧੀ, ਕੋਈ ਗੱਲ ਨਹੀਂ, ਟੈਨਸ਼ਨ ਕਾਹਨੂੰ ਲੈਣੀ ਆ ਹੈ? ਕੋਈ ਨਹੀਂ, ਪੀ ਚਾਹ ਤੂੰ, ਠੀਕ ਹੋ ਜਾਣਾ ਵਾ।
ਠੀਕ ਕੀ ਹੋ ਜਾਣਾ ਵਾ ਮੰਮੀ?
ਹਾਂ,
ਮੈਂ ਤਾਂ ਇੱਕ ਸਕੀਮ ਸੋਚੀ ਆ।
ਸਕੀਮ?
ਹਾਂ, ਮੈਂ ਤੁਹਾਨੂੰ ਦੱਸਦੀ ਆ ਕਿਹੜੀ ਸਕੀਮ ਆ।
ਕਿਹੜੀ ਸਕੀਮ ਸੋਚੀ ਆ? ਮੇਰੀ ਗੱਲ ਸੁਣ, ਤੇਰਾ ਪਿਓ ਤੇ ਪਿੰਦਰ ਦੋਵੇਂ ਗੇਟੋਂ ਬਾਹਰ ਨਿਕਲ ਗਏ ਆ, ਪਤਾ ਨਹੀਂ ਕਿੱਥੇ ਗਏ ਆ, ਤੇ ਇਹ ਮਹਾਰਾਣੀ ਪਰਲੇ ਅੰਦਰ ਸੁੱਤੀ ਆ। ਤੂੰ ਸਕੀਮ ਦੱਸ ਮੈਨੂੰ ਕਿ ਸਕੀਮ ਕਿਹੜੀ ਆ?
ਚੰਗਾ ਹੋਇਆ ਸਗੋਂ, ਵਧੀਆ ਹੋਇਆ ਉਹ ਘਰੇ ਨਹੀਂ ਹੈਗੇ।
ਹੂੰ ਹੂੰ
ਮੈਂ ਸਕੀਮ ਇਹ ਸੋਚੀ ਸੀ ਗੱਲਬਾਤ ਕੋਈ
ਵਾਕਿਆ ਹੀ ਸਹੀ ਗੱਲ ਵਾ, ਆਹ ਗੱਲ ਮੇਰੇ ਦਿਮਾਗ ਵਿੱਚ ਕਿਉਂ ਨਹੀਂ ਆਈ ਹੈ? ਆਹ ਦਿਮਾਗ ਕੰਮ ਕਰਦਾ ਹੀ ਮੇਰੀ ਧੀ ਦਾ ਹੈ।
ਕਰੀਏ ਹੁਣ ਜਾ ਕੇ, ਜੇ ਇਕੱਲੀ ਆ ਤਾਂ।
ਕੋਈ ਗੱਲ ਨਹੀਂ, ਤੂੰ ਹੌਸਲਾ ਰੱਖ, ਹੁਣ ਤੂੰ ਗਾੜੀ ਗਾੜੀ ਵੇਖ ਇਹਦਾ ਮੈਂ ਬਣਾਉਣੀ ਕੀ ਆ, ਠੀਕ ਆ ਨਾ? ਆ ਤੂੰ ਚਾਹ ਪੀ।
ਪਹਿਲਾਂ ਤੇ ਇਹਦਾ ਫੋਨ ਖੋਈਏ ਜਾ ਕੇ।
ਆਹੋ ਪੁੱਤ, ਚਾਹ ਪੀ ਪਹਿਲਾਂ, ਫਿਰ ਵੇਖਨੇ ਆ।
ਚਾਹ ਬੜੀ ਗਰਮ ਆ ਅਜੇ, ਇਹਨੂੰ ਮੈਂ ਰੱਖ ਲੈਂਦੀ ਇਦਾਂ ਹੀ। ਪਹਿਲਾਂ ਜਿਹੜਾ ਕੰਮ ਕਰਨਾ ਨਾ ਉਹ ਕਰ ਆਈਏ।
ਚੱਲ ਲੈ ਫੜਾ।
ਇੱਥੇ ਰੱਖ ਦੇ, ਠੰਡੀ ਹੋ ਜੂ ਨਾਲ ਨਾਲ।
ਚਲ ਉੱਠ ਫਿਰ। ਆ ਜਾ, ਆ ਜਾ।
ਵੇਖੋ ਸਹੀ ਕਿੱਥੇ ਆ।
ਆਹ
ਇੱਥੇ ਹੈ ਮੰਮੀ।
ਹੈ ਇੱਧਰ ਵਾ, ਚਲੋ।
ਕਿੱਡੀ ਮਹਾਰਾਣੀ ਆ, ਕਰੀਏ ਜਾ ਕੇ।
ਉੱਠ ਨੀ ਤਾਂ, ਸਾਡੀਆਂ ਨੀਂਦਾਂ ਹਰਾਮ ਕਰਕੇ ਤੇ ਕਿੱਦਾਂ ਚੈਨ ਦੀ ਨੀਂਦ ਸੁੱਤੀ ਆ, ਹੈਂ?
ਕਿਉਂ ਮੰਮੀ, ਹੁਣ ਮੈਂ ਕੀ ਕਰਤਾ ਵਾ?
ਵੇਖਾਂ ਕਿੱਦਾਂ ਭੋਲੀ ਬਣਨ ਦਾ ਨਾਟਕ ਕਰਨ ਡਈ ਆ, ਹੈਂ?
ਕਰਤਾ ਵਾ ਪੁੱਛਣ ਡਈ ਆ।
ਇੰਨੀ ਭੋਲੀ ਤੂੰ ਹੈ ਨਹੀਂ ਜਿੰਨੀ ਤੂੰ ਬਣਨ ਦੀ ਕੋਸ਼ਿਸ਼ ਕਰਨ ਡਈ ਆ, ਠੀਕ ਆ ਨਾ?
ਫੋਨ ਕਿੱਥੇ ਤੇਰਾ? ਫੋਨ ਫੜਾ ਮੈਨੂੰ।
ਫੋਨ ਕੀ ਕਰਨਾ ਤੁਸੀਂ?
ਦੱਸਦੇ ਆ ਤੈਨੂੰ ਕੀ ਕਰਨਾ ਵਾ, ਫੜਾ ਫੋਨ।
ਜਿੱਦਾਂ ਕੁੜੀ ਆਂਦੀ ਆ ਨਾ, ਉਦਾਂ ਕਰ।
ਆ ਲਓ।
ਮੇਰੇ ਪਿਓ ਨੂੰ ਮੇਰੇ ਖਿਲਾਫ ਕਰਕੇ ਆਪਣੇ ਪਿਓ ਨਾਲ ਗੱਲ ਕਰਕੇ ਦਿਖਾਈ ਕਿੱਦਾਂ ਕਰਦੀ ਆ ਹੁਣ ਤੂੰ।
ਦੀਦੀ, ਮੈਂ ਤੇ ਕੁਝ ਕੀਤਾ ਵੀ ਨਹੀਂ ਆ।
ਵੇਖਾਂ,
ਨਾ ਨਾ, ਤੂੰ ਨਹੀਂ ਕੁਛ ਕੀਤਾ, ਮੈਂ ਹੀ ਕੀਤਾ ਸਾਰਾ ਕੁਛ।
ਅਜੇ ਤੂੰ ਕੁਛ ਕੀਤਾ ਹੀ ਨਹੀਂ ਆ। ਨਹੀਂ ਹੁਣ ਬਾਕੀ ਕੀ ਰਹਿ ਗਿਆ ਕਰਨ ਵਾਲਾ? ਬੋਲ ਹੁਣ, ਫੁੱਟ ਮੂੰਹਾ, ਕੀ ਕਰਨਾ ਈ ਹੋਰ ਤੂੰ? ਹੈਂ? ਹੁਣ ਡਾਂਗਾਂ ਮਾਰ ਸਾਡੇ ਸਿਰ ਦੇ ਵਿੱਚ, ਉਹ ਰਹਿ ਗਈਆਂ ਵੱਜਣ ਵਾਲੀਆਂ। ਜਿਹੜੀਆਂ ਤੂੰ ਚਾਲਾਂ ਚੱਲਣ ਡਈ ਆ ਨਾ, ਸਭ ਸਮਝ ਗਏ ਹੁਣ ਆਪਾਂ।
ਮੈਨੂੰ ਵੀ ਤੁਹਾਡੀ ਸਾਰੀ ਚਾਲ ਸਮਝ ਲੱਗ ਗਈ। ਇੱਧਰ ਫੜਾਓ ਮੇਰਾ ਫੋਨ।
ਵੇਖ ਵੇਖ।
ਤੂੰ ਮੇਰੀ ਇੱਕ ਗੱਲ ਸੁਣ ਲੈ, ਫੋਨ ਤਾਂ ਤੈਨੂੰ ਮਿਲਣਾ ਨਹੀਂਗਾ ਹੁਣ, ਤੇ ਬੰਦਿਆਂ ਵਾਂਗੂ ਜਿੱਦਾਂ ਹੈਗੀ ਨਾ ਉਦਾਂ ਹੀ ਰਹਿ।
ਤੁਸੀਂ ਸਗੋਂ ਜ਼ਿਆਦਾ ਨਹੀਂ ਸਿਰ ਤੇ ਚੜ੍ਹਦੇ ਜਾਂਦੇ। ਮੈਂ ਤੁਹਾਨੂੰ ਕੀ ਕਿਹਾ ਵਾ? ਆਪਣੇ ਕਰਤੱਬੀ ਤੁਸੀਂ ਗਾਲਾਂ ਖਾਧੀਆਂ ਨੇ।
ਸਿਰ ਤੇ ਤੇ ਤੈਨੂੰ ਹੁਣ ਮੈਂ ਚੜ੍ਹ ਕੇ ਦਿਖਾਉਂਗੀ, ਵੇਖ ਲੈ ਇਹਦੀ ਜ਼ੁਬਾਨ।
ਜ਼ਬਾਨ ਦੇ ਕਰਕੇ ਤੁਹਾਨੂੰ ਸਭ ਕੁਝ ਹੋਣਾ ਵਾ। ਹੁਣ ਤੂੰ ਗਾੜੀ ਗਾੜੀ ਵੇਖ।
ਆਹੀ ਕੁਛ ਸਿਖਾਇਆ ਲੱਗਦਾ ਇਹਦੇ ਮਾਂ ਪਿਓ ਨੇ ਇਹਨੂੰ।
ਤੇ ਇੱਕ ਗੱਲ ਮੇਰੀ ਹੋਰ ਸੁਣ ਲਾ, ਜੇ ਤੂੰ ਪਿੰਦਰ ਨਾਲ ਕੋਈ ਗੱਲ ਕੀਤੀ ਜਾਂ ਆਪਣੇ ਪਿਓ ਨਾਲ ਕੀਤੀ ਤੇ ਹੜ ਤੋਂ ਬੁਰਾ ਕੋਈ ਨਹੀਂ ਓ, ਜਿੰਦੀ ਨੂੰ ਗੜ ਦਾਂਗੇ।
ਤੁਸੀਂ ਕੱਢ ਹੀ ਲਿਓ ਹਾਂ ਜਿੱਥੇ ਕੱਢਣਾ ਵਾ। ਹੁਣ ਤਾਂ ਮੈਂ ਸਗੋਂ ਗੱਲ ਕਰਾਂਗੀ ਜੇ ਆਹ ਗੱਲ ਤੇ ਆਏ ਜੇ ਤੇ। ਜਦੋਂ
ਜਾ ਕਰ ਲੈ ਜੇ ਕਰਨੀ ਆ ਤਾਂ, ਸਾਨੂੰ ਡਰ ਨਹੀਂ ਮਾਰਿਆ। ਕੋਈ ਗੱਲ ਨਹੀਂ, ਮੈਂ ਵੀ ਦੇਖਦੀ ਆ ਕਿੱਦਾਂ ਬੋਲਦੇ ਆ ਮੈਨੂੰ ਉਹ।
ਤੇ ਫੇਰ ਕਾਹਦੇ ਲਈ ਮੇਰਾ ਫੋਨ ਖੋਇਆ ਜੇ?
ਖਿਲਾਫ ਤਾਂ ਮੇਰੇ ਕਰ ਹੀ ਦਿੱ- ਫੋਨ ਤਾਂ ਨਹੀਂ ਤੈਨੂੰ ਮਿਲਣਾ ਹੁਣ, ਫੋਨ ਦਾ ਤਾਂ ਤੂੰ ਭੁੱਲ ਹੀ ਜਾ ਵੀ ਮੇਰੇ ਕੋਲ ਫੋਨ ਵੀ ਹੈਗਾ ਸੀ।
ਹਾਂ, ਤੇ ਜੇ ਤੁਸੀਂ ਮੈਨੂੰ ਫੋਨ ਨਾ ਦੋਗੇ ਤੇ ਫੇਰ ਮੇਰੀ ਭਲਾ ਗੱਲ ਨਹੀਂ ਹੋਣੀ? ਪਿੰਦਰ ਕੋਲ ਤੇ ਹੈਗਾ ਨਾ ਫੋਨ।
ਕੋਈ ਗੱਲ ਨਹੀਂ, ਤੈਨੂੰ ਰੋਕ ਕੇ ਦੱਸਾਂਗੇ ਤੈਨੂੰ।
ਵੇਖਾਂ ਆਕੜ ਵੇਖ ਤੂੰ ਇਹਦੀ, ਹੈਂ? ਰੱਸੀ ਸੜ ਗਈ ਆ ਤੇ ਬਲ ਨਹੀਂ ਗਿਆ। ਕੋਈ ਗੱਲ ਨਹੀਂ, ਅਜੇ ਤੂੰ ਗਾੜੀ ਗਾੜੀ ਵੇਖ ਵੀ ਹੁੰਦਾ ਕੀ ਆ।
ਨਾ ਨਾ।
ਕਰ ਲਓ ਤੁਸੀਂ ਜੋ ਕਰਨਾ ਵਾ, ਉਹੀ ਮੈਂ ਵੇਖਾਂਗੀ ਉਦੋਂ ਦੀ।
ਅੱਛਾ, ਤੇ ਨਾਲੇ ਜਿਹੜੀ ਤੂੰ ਗੱਲ ਕੀਤੀ ਨਾ ਪਿੰਦਰ ਵਾਲੀ, ਨਹੀਂ ਉਹ ਪੁੱਤ ਤੇ ਮੇਰਾ ਹੀ ਆ ਨਾ, ਠੀਕ ਆ ਨਾ? 4 ਦਿਨ ਦਾ ਚਾਅ ਵਾ ਉਹਨੂੰ ਵਿਆਹ ਦਾ, ਫੇਰ ਵੇਖੀ ਘੁੰਮ ਫਿਰ ਕੇ ਉਹਨੇ ਆਪਣੀ ਮਾਂ ਵੱਲ ਹੀ ਆਉਣਾ ਵਾ। ਆਪਣੀ ਭੈਣ ਗਾੜੀ ਤੇ ਜ਼ਬਾਨ ਨਹੀਂ ਖੋਲਦਾ ਤੇ ਅੱਜ ਅੱਖਾਂ ਕੱਢ ਕੱਢ ਕੇ ਗੱਲਾਂ ਕਰਨ ਡਿਆ ਸੀ। ਤੇ ਸਾਰੇ ਸਿਆਪੇ ਤੇਰੇ ਆ, ਤੇਰੇ ਵਿੱਚੋਂ ਗੱਲਾਂ ਕੱਢਣੀਆਂ ਸਾਰੀਆਂ ਮੈਂ, ਤੂੰ ਵੇਖੀ ਜਾ ਗਾੜੀ ਗਾੜੀ।
ਮੇਰਾ ਦੱਸੋ ਕਾਹਦਾ ਸਿਆਪਾ ਵਾ? ਜ਼ੁਬਾਨ ਤੇ ਇਹਨਾਂ ਦੀ ਨਹੀਂ ਬੰਦ ਹੁੰਦੀ, ਬੋਲਦੇ ਤੇ ਇਹ ਨਹੀਂ ਵੇਂਦੇ ਹੈਗੇ ਕਿ ਮੈਂ ਕੀ ਬੋਲਣ ਲੱਗੀ ਆ।
ਨਾ ਨਾ, ਤੇਰੀ ਮੈਂ ਪਿੰਦਰ ਤੋਂ ਗੁੱਤਨੀ ਜੀ ਪਟਾਈ ਤੇ ਮੇਰਾ ਵੀ ਨਾਂ ਜੱਸ ਨਹੀਂ ਆ।
ਐਸੇ ਗੱਲਾਂ ਕਰਕੇ ਤੇ ਤੁਸੀਂ ਆਪਣੇ ਸਹੁਰੇ ਨਹੀਂ ਵਸਦੇ, ਤਾਂ ਹੀ ਤਾਂ ਤੁਹਾਨੂੰ ਰੱਖਦੇ ਨਹੀਂ ਉੱਥੇ।
ਆਪਣੀ ਜ਼ਬਾਨ ਨੂੰ ਲਗਾਮ ਦੇ ਲੈ, ਮਾਰ ਦੇਣੀ ਤੇਰੇ ਮੈਂ ਇੱਕ।
ਨਹੀਂ ਬੱਸ ਕਰ, ਬੱਸ ਕਰ, ਠੰਡੀ ਰਹਿ, ਕੋਈ ਗੱਲ ਨਹੀਂ, ਆ ਲੈਣ ਦੇ ਟਾਈਮ ਵਧੀਆ ਜਿਹਾ, ਫੇਰ ਇਹਦਾ ਇਲਾਜ ਕਰਾਂਗੇ ਚੱਜ ਨਾਲ। ਆ ਟ੍ਰੇਲਰ ਵੇਖਿਆ ਹੀ ਤੇ ਫਿਲਮ ਅਜੇ ਬਾਕੀ ਆ, ਠੀਕ ਆ ਨਾ? ਆਪਣੇ ਦਿਮਾਗ 'ਚ ਬਿਠਾ ਲਾ ਗੱਲਾਂ ਸਾਰੀਆਂ ਤੇ ਚੰਗੀ ਤਰ੍ਹਾਂ ਸੋਚ ਲਾ ਕਿ ਤੇਰਾ ਹਾਲ ਗਾੜੀ ਗਾੜੀ ਕੀ ਹੋਣਾ ਵਾ, ਪਛਤਾਏਂਗੀ ਵੇਲੇ ਨੂੰ, ਠੀਕ ਆ ਨਾ?
ਜਿਹੜੀਆਂ ਗੱਲਾਂ ਮੇਰੀ ਮਾਂ ਨੇ ਕਹੀਆਂ ਨਾ, ਆਪਣੇ ਦਿਮਾਗ 'ਚ ਬਿਠਾ ਕੇ ਰੱਖੀ ਹੁਣ, ਤੇ ਆਪਣੀ ਜ਼ੁਬਾਨ ਨੂੰ ਆਪਣੇ ਮੂੰਹ ਦੇ ਵਿੱਚ ਹੀ ਰੱਖੀ, ਤੇ ਬਹੁਤੀ ਚਲਾਕ ਬਣਨ ਦੀ ਕੋਸ਼ਿਸ਼ ਨਾ ਕਰ, ਤੇਰੇ ਤੋਂ ਵੱਧ ਹੀ ਆ ਮੈਂ।
ਪਤਾ ਨਹੀਂ ਮੈਂ ਕਿਹੜੇ ਮਾੜੇ ਕਰਮ ਕੀਤੇ ਨੇ ਜਿਹੜੇ ਮੈਨੂੰ ਇੰਨੇ ਮਾੜੇ ਸਹੁਰੇ ਮਿਲੇ ਆ। ਐਨੋਂ ਤੇ ਚੰਗਾ ਮੈਨੂੰ ਕੋਈ ਛੋਟਾ ਜਿਹਾ ਘਰ ਮਿਲ ਜਾਂਦਾ ਨਾ, ਜਿੱਥੇ ਮੇਰੀ ਇੱਜ਼ਤ ਵੀ ਹੁੰਦੀ। ਇੰਨੇ ਵੱਡੇ ਘਰ ਨੂੰ ਮੈਂ ਕੀ ਕਰਨਾ ਵਾ?
ਗੱਲ ਸੁਣੋ, ਮੈਂ ਕਿਹਾ ਕੁੜੀ ਗਈ ਹੈ ਤੇ ਕੁੜੀ ਨੇ ਜਾ ਕੇ ਫੋਨ ਹੀ ਨਹੀਂ ਕੀਤਾ ਹੈਗਾ।
ਤੂੰ ਤੇ ਜਗਾ ਹੀ ਦਿੱਤਾ ਮੈਨੂੰ, ਆਏ ਹਾਏ ਹਾਏ।
ਤੁਹਾਨੂੰ ਪਤਾ ਨਹੀਂ ਕਿਹੜੇ ਟਾਈਮ ਦੀਆਂ ਨੀਂਦਾਂ ਆਈਆਂ ਰਹਿੰਦੀਆਂ ਨੇ।
ਫਿਰ ਕਰ ਲੈਣਾ ਹੈ ਫੋਨ।
ਮੈਂ ਨਹੀਂ ਲਾਇਆ, ਤੁਸੀਂ ਲਾਓ ਆਪਣੇ ਫੋਨ ਤੋਂ।
ਹੂੰ। ਆ ਪਿਆ।
ਮੈਂ ਕਿਹਾ ਰਾਜੀ ਬਾਜੀ ਪੁੱਛਾਂ, ਆਂਦੀ ਸੀ ਜਾ ਕੇ ਮੈਂ ਫੋਨ ਲਾਉਂਗੀ ਤੇ ਸ਼ਦੈਨ ਵੇਲਾ ਉੱਥੇ ਕਿਤੇ ਜਾ ਕੇ ਤੇ ਚੇਤਾ ਹੀ ਭੁਲਾਤਾ ਮਾਂ ਦਾ।
ਲੈ ਮੈਂ ਕਰਾਉਣਾ ਤੇਰੀ ਗੱਲ।
ਲੱਗੀ ਹਾਂ ਸਬਜ਼ੀ ਬਣਾਉਣ ਤੇ ਮੈਂ ਪਹਿਲਾਂ ਕੋਈ ਗੱਲ ਕਰ ਲੈਣੀ। ਚੁੱਕਦੀ ਨਹੀਂ।
ਚੁੱਕਿਆ ਨਹੀਂ ਕਿਸੇ ਨੇ।
ਫੇਰ ਲਾ ਕੇ ਵੇਖ ਲਓ। ਹੈ ਇੱਥੇ ਵੀ ਢਿੱਲੀ ਸੀ ਇਹਨਾਂ ਕੰਮਾਂ ਨੂੰ।
ਫੇਰ ਨਹੀਂ ਚੁੱਕਿਆ, ਮੈਂ ਤਾਂ ਕੱਟ ਕੇ ਲਾਇਆ ਵੀ ਚੱਲ ਬੈਲ ਜਾਊਗੀ ਤੇ ਫੇਰ ਦੁਬਾਰਾ ਪਤਾ ਲੱਗੂ।
ਤੁਹਾਡੇ ਕੋਲ ਪਿੰਦਰ ਦਾ ਨੰਬਰ ਹੈਗਾ ਤੇ ਪਿੰਦਰ ਵਾਲੇ ਤੇ ਲਾ ਲਓ।
ਹੋਰ ਇੰਦਰ ਨੂੰ ਲਾਉਣਾ। ਹੈਲੋ, ਹਾਂ ਪਿੰਦਰ, ਕੀ ਹਾਲ ਚਾਲ ਆ? ਠੀਕ ਠਾਕ? ਹਾਂ ਠੀਕ ਆ ਆਪਣੇ ਵੀ। ਹੋਰ ਫਿਰ ਪਹੁੰਚ ਗਏ ਠੀਕ ਠਾਕ? ਠੀਕ ਆ, ਠੀਕ ਆ। ਅੱਛਾ, ਘਰੋਂ ਬਾਹਰ ਵਾਂ? ਚੱਲ ਜਦੋਂ ਘਰ ਜਾਏਗਾ ਨਾ ਤੇ ਜਾ ਕੇ ਨਵ ਨਾਲ ਗੱਲ ਕਰਾਈ, ਉਹ ਫੋਨ ਨਹੀਂ ਚੁੱਕਣ ਡਈ। ਹੈਂ, ਆਹੋ, ਮਾਂ ਤੇਰੀ ਕਹਿੰਦੀ ਸੀ ਗੱਲ ਕਰਨੀ ਆ ਉਹਦੇ ਨਾਲ, ਨਵ ਨਾਲ। ਚੱਲ ਜਦੋਂ ਪਹੁੰਚ ਜਾਏਗਾ ਘਰ ਤੇ ਫਿਰ ਫੋਨ ਲਾਈ। ਚੰਗਾ ਚੰਗਾ ਮੇਰਾ ਪੁੱਤ, ਚੰਗਾ। ਪਿੰਦਰ ਹੀ ਤੇ ਪਿੰਦਰ ਕਹਿੰਦਾ ਮੈਂ ਤੇ ਗਿਆ ਵਾਂ ਕਿਤੇ ਕੰਮ, ਘਰ ਨੀ ਗਾ, ਘਰੋਂ ਬਾਹਰ ਆ।
ਹਾਂ।
ਤੇ ਕਹਿੰਦਾ ਨਵ ਨੂੰ ਫੋਨ ਲਾਓ ਤੁਸੀਂ।
ਆਹ,
ਮੈਂ ਲਾਇਆ, ਉਹ ਚੁੱਕਦੀ ਨਹੀਂ। ਆਂਦਾ ਕੋਈ ਨਹੀਂ, ਫਿਰ ਮੈਂ ਘਰ ਜਾ ਕੇ ਕਰਾਉਣਾ ਗੱਲ।
ਕਿਤੇ ਰੱਖ ਲਿਆ ਹੋਣਾ ਤਾਂ ਆਪ ਕੰਮ ਕੁਮ ਕਰਦੀ ਹੋਣੀ ਹੈ।
ਪਤਾ ਨਹੀਂ ਹੁਣ ਰੱਬ ਜਾਣੇ ਕੀ ਗੱਲ ਵਾ, ਜਾਂ ਕਿਤੇ ਇੱਧਰ ਉੱਧਰ ਰੱਖ ਲਿਓ।
ਮੈਂ ਕਿਹਾ ਬੱਦਲ ਹੀ ਬੜਾ ਹੋ ਗਿਆ, ਵੇਖ ਕਿੱਦਾਂ ਬਾਹਰਲਾ ਬੂਹਾ ਭੱਜਣ ਡਿਆ ਈ ਹਵਾ ਦੇ ਨਾਲ।
ਚੱਲ ਕੋਈ ਗੱਲ ਨਹੀਂ, ਫਿਰ ਬੱਦਲ ਤੇ ਹੁਣ ਰੱਬ ਦੇ ਹੱਥ ਵਾਸ ਆ, ਉਹਨੂੰ ਥੋੜਾ ਕਿਸੇ ਨੇ ਡੱਕ ਲੈਣਾ। ਇਹ ਸ਼ੁਕਰ ਕਰ ਜਿਹੜੀ ਕਣਕਾਂ ਸਾਂਭੀਆਂ ਗਈਆਂ ਲੋਕਾਂ ਦੀਆਂ।
ਹੋਰ ਆ ਰਾਤੀ ਮੈਂ ਵੇਖਿਆ ਸੀ, ਰਾਤੀ ਵੀ ਇੰਨੀ ਹਨੇਰੀ ਆਈ ਤੇ ਲੋਕਾਂ ਦੀਆਂ ਟੀਨਾਂ ਹੀ ਉੱਡ ਗਈਆਂ। ਚੱਲ ਮੈਂ ਵੀ ਫਿਰ ਜਾ ਕੇ ਸਬਜ਼ੀ ਧਰਾਂ, ਕੱਟ ਕੁੱਟ ਤੇ ਮੈਂ ਆਈ ਹਾਂ।
ਹੂੰ। ਚੱਲ ਬਣਾ ਫਿਰ ਰੋਟੀ ਪਾਣੀ। ਮੈਨੂੰ
ਜੇ ਆਊਗਾ ਤੇ ਮੇਰੀ ਗੱਲ ਕਰਾ ਦਿਓ।
ਆ ਨਾਲ ਹੀ ਲੈ ਜਾ, ਫੜ ਆ ਲੈ, ਉੱਥੇ ਕਰ ਲਈ। ਜਗਾ ਤੇ ਦਿੱਤਾ ਹੀ, ਹੁਣ ਮੇਰੇ ਕੋਲ ਸੁੱਤਾ ਨਹੀਂ ਜਾਣਾ, ਮੈਂ ਵੀ ਕੋਈ ਕੰਮ ਕਾਰ ਵੇਖ ਲਾਂ ਫਿਰ। ਆਏ ਹਾਏ।
ਲੈ ਤੂੰ ਇੱਥੇ ਬੈਠੀ ਏ, ਡੈਡੀ ਹੁਣੀ ਫੋਨ ਕਰਨ ਡਏ, ਤੂੰ ਫੋਨ ਕਿਉਂ ਨਹੀਂ ਚੁੱਕਣ ਡਈ ਤੇ ਹੈ ਕਿੱਥੇ ਫੋਨ ਤੇਰਾ?
ਪਿੰਦਰ, ਫੋਨ ਨਾ ਮੈਂ ਚਾਰਜ ਤੇ ਲਾਇਆ ਵਾ ਤੇ ਉਹਨੇ ਔਨ ਹੀ ਨਹੀਂ ਕੀਤਾ, ਬੰਦ ਹੋ ਗਿਆ ਸੀ।
ਲੈ ਉਹ ਵਿਚਾਰੇ ਉਧਰ ਫਿਕਰ ਕਰਨ ਡਏ ਨੇ। ਚੱਲ ਤੂੰ ਇੱਥੋਂ ਕਰ ਲੈ ਫਿਰ।
ਠੀਕ।
ਹੈਲੋ ਜੀ, ਸਤਿ ਸ਼੍ਰੀ ਅਕਾਲ। ਹਾਂਜੀ, ਬੜਾ ਵਧੀਆ ਮੇਰਾ, ਤੁਸੀਂ ਆਪਣੀ ਸੁਣਾਓ? ਹਾਂਜੀ, ਸਾਰੇ ਠੀਕ ਠਾਕ ਨੇ। ਤੇ ਉਹ ਨਾ ਫੋਨ ਲਾਉਣ ਦਾ ਯਾਦ ਹੀ ਨਹੀਂ ਰਿਹਾ, ਤੁਹਾਨੂੰ ਪਤਾ ਫਿਰ ਦੀਦੀ ਹੁਣੀ ਆਏ ਨੇ ਤੇ ਉਹਨਾਂ ਨਾਲ ਗੱਲਾਂ ਬਾਤਾਂ ਕਰਨ ਲੱਗ ਪਏ ਤੇ ਇੱਦਾਂ ਪਤਾ ਹੀ ਨਹੀਂ ਲੱਗਾ ਮੈਨੂੰ ਟਾਈਮ ਦਾ। ਹਾਂਜੀ ਹਾਂਜੀ, ਸਾਰੇ ਬੜੇ ਖੁਸ਼ ਨੇ। ਹਾਂਜੀ, ਹੋਰ ਤੁਸੀਂ ਸੁਣਾਓ, ਮੰਮੀ ਠੀਕ ਨੇ? ਚਲੋ ਵਧੀਆ, ਕਰ ਲਓ ਫਿਰ ਕੰਮ ਕਾਰ। ਹਾਂਜੀ, ਚਲੋ ਠੀਕ ਹੈ, ਚੰਗਾ। ਫੋਨ ਮੈਂ ਕਿੱਥੋਂ ਚੁੱਕਣਾ ਸੀ, ਫੋਨ ਤੇ ਮੇਰਾ ਡੈਨ ਜੀ ਖੋ ਕੇ ਲੈ ਗਈ ਆ। ਪਰ ਵੈਸੇ ਕਿੱਡੀ ਕਠੋਰ ਦਿਲ ਆ, ਇਹਨਾਂ ਨੇ ਸੋਚਿਆ ਕਿ ਉਹਦਾ ਫੋਨ ਆਉਣ ਡਿਆ ਵਾ ਤੇ ਮੈਂ ਇੱਕ ਵਾਰੀ ਗੱਲ ਹੀ ਕਰਵਾ ਦਾਂ। ਪਹਿਲਾਂ ਕੰਮ ਆਪ ਉਦਾਂ ਦੇ ਕਰਦੀ ਹੈ ਤੇ ਹੁਣ ਦੋਸ਼ ਮੈਨੂੰ ਦੇਂਦੀ ਹੈ ਕਿ ਤੇਰੇ ਕਰਕੇ ਨਹੀਂ ਮੇਰਾ ਪਿਓ ਮੇਰੇ ਨਾਲ ਬੋਲਣ ਡਿਆ। ਜੇ ਬੰਦਾ ਚੰਗੇ ਕੰਮ ਕਰੇ ਤੇ ਆਪੇ ਕੋਈ ਨਾਰਾਜ਼ ਨਾ ਹੋਏ। ਪਰ ਇੱਕ ਗੱਲ ਦੀ ਮੈਨੂੰ ਸਮਝ ਨਹੀਂ ਲੱਗਣ ਦੀ, ਆਪਣੇ ਵੱਲੋਂ ਮੈਂ ਕੋਸ਼ਿਸ਼ ਕਰਨ ਦੀ ਆ ਕਿ ਸਾਰਾ ਕੁਝ ਠੀਕ ਹੋ ਜੇ, ਪਰ ਪਤਾ ਨਹੀਂ ਕੀ ਗੱਲ ਆ, ਠੀਕ ਹੋਣ ਦੀ ਬਜਾਏ ਸਗੋਂ ਵਿਗੜਦਾ ਜਾਣ ਡਿਆ ਵਾ, ਸਮਝ ਨਹੀਂ ਲੱਗਣ ਦੀ।